ਫੇਸਬੁੱਕ ਦੀ ਲੜਾਈ ਕਰਕੇ ਇਟਲੀ 'ਚ ਸੜਕਾਂ ਤੇ ਪੰਜਾਬੀ ਮੁੰਡੇ ਲੜੇ ਨੇ। ਆਹ ਜਿਹੜਾ ਮੁੰਡਾ ਪੋਡਕਾਸਟ ਕਰਦਾ ਹੁੰਦਾ ਇਟਲੀ ਵਾਲਾ ਤੇ ਇੱਕ ਰੋਮੀ ਮੁੰਡਾ ਜੋ ਵੀਡੀਓ ਪਾਉਂਦਾ ਹੁੰਦਾ ਹੈ, ਇਹਨਾਂ ਦੋਵਾਂ ਦੀ ਇਟਲੀ 'ਚ ਇੱਕ ਵੱਡੀ ਲੜਾਈ ਹੋਈ ਹੈ। ਪਹਿਲਾਂ ਇਹ ਫੇਸਬੁੱਕ ਤੇ ਇੱਕ ਦੂਜੇ ਦੀ ਵੀਡੀਓ ਤੇ ਰਿਪਲਾਈ ਕਰਦੇ ਸੀ ਤੇ ਉਸੇ ਚੀਜ਼ ਤੋਂ ਗੱਲ ਵਧ ਗਈ ਤੇ ਫਿਰ ਇਹਨਾਂ ਨੇ ਟਾਈਮ ਪਾ ਲਿਆ। ਇਟਲੀ ਵਾਲਾ ਜੋ ਇਹ ਮੁੰਡਾ ਹੈ, ਇਹਨੇ ਇੱਕ ਰੈਸਟੋਰੈਂਟ ਤੇ ਬੈਠ ਕੇ ਵੀਡੀਓ ਪਾਈ ਤੇ ਰੋਮੀ ਨੂੰ ਜੋ ਕਿਹਾ ਕਿ ਆ ਜਾ, ਅਸੀਂ ਇੱਥੇ ਬੈਠੇ ਆਂ। ਆ ਇਟਲੀ ਵਾਲੇ ਨੇ ਪਾਈ ਸੀ, ਜਿਸ ਤੋਂ ਬਾਅਦ ਰੋਮੀ ਵੀ ਜੋ ਆ ਪਿੱਛੇ ਨਹੀਂ ਹਟਦਾ, ਉਹ ਵੀ ਜੋ ਆ ਉੱਥੇ ਪਹੁੰਚ ਜਾਂਦਾ ਹੈ ਤੇ ਜੋ ਆ ਇਹਨਾਂ ਦੀ ਲੜਾਈ ਹੋ ਜਾਂਦੀ ਹੈ ਵੱਡੀ। ਹੋਰ ਵੀ ਦੋ ਚਾਰ ਮੁੰਡੇ ਨਾਲ ਹੁੰਦੇ ਨੇ, ਇੱਕ ਵੱਡਾ ਜੋ ਆ ਪੰਗਾ ਪੈ ਜਾਂਦਾ ਹੈ, ਜਿਸ ਤੋਂ ਬਾਅਦ ਇਹਨਾਂ ਦੀ ਇੱਕ ਤੂ ਤੂ ਮੈਂ ਮੈਂ ਹੁੰਦੀ ਹੈ। ਹਾਲਾਂਕਿ ਇਟਲੀ ਵਾਲੇ ਨੇ ਜੋ ਵੀਡੀਓ ਪਾਈ, ਉਸ ਵਿੱਚ ਇਟਲੀ ਵਾਲੇ ਦਾ ਕਹਿਣਾ ਕਿ ਇਹਨੇ ਜੋ ਆ ਆਪਣੀ ਘਰਵਾਲੀ ਅੱਗੇ ਕਰਤੀ ਤੇ ਬਾਅਦ ਵਿੱਚ ਉਹਨੇ ਜੋ ਆ ਲੜਾਈ ਨਹੀਂ ਹੋਣ ਦਿੱਤੀ। ਇਟਲੀ ਵਾਲੇ ਨੇ ਸ਼ੇਅਰ ਕੀਤੀ ਹੈ। ਦੂਜੇ ਪਾਸੇ ਰੋਮੀ ਜੋ ਆ ਕਹਿ ਰਿਹਾ ਕਿ ਮੇਰੀ ਬਾਂਹ ਤੇ ਸੱਟ ਲੱਗੀ ਹੈ। ਸੋ ਭਰਾਵੋ, ਵੇਖ ਸਕਦੇ ਹੋ ਫੇਸਬੁੱਕ ਦੀ ਲੜਾਈ ਕਿੱਥੋਂ ਤੱਕ ਵੱਧ ਚੁੱਕੀ ਹੈ। ਕੌਣ ਸਹੀ ਹੈ, ਕੌਣ ਗਲਤ, ਇਹਦੇ ਬਾਰੇ ਚ ਆਪਾਂ ਨਹੀਂ ਕਹਿੰਦੇ, ਪਰ ਜੋ ਆ ਵਿਦੇਸ਼ਾਂ ਦੇ ਕਾਨੂੰਨ ਐਦਾਂ ਨੇ ਕਿ ਜੇ ਲੜਾਈ 'ਚ ਕੋਈ ਫਸ ਗਿਆ ਤਾਂ ਨੁਕਸਾਨ ਫਿਰ ਦੋਵਾਂ ਧਿਰਾਂ ਦਾ ਹੋਣਾ ਹੈ, ਫਿਰ ਤੁਹਾਨੂੰ ਪਤਾ ਹੀ ਹੈ। ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਏਗੀ ਤੇ ਬਾਕੀ ਉਮੀਦ ਕਰਦੇ ਹਾਂ ਤੁਸੀਂ ਇਸ ਮੁੱਦੇ ਬਾਰੇ ਆਪਣੇ ਵਿਚਾਰ ਕਮੈਂਟਾਂ 'ਚ ਦੱਸੋਗੇ। ਤੁਹਾਨੂੰ ਕੌਣ ਸਹੀ ਲੱਗਦਾ ਹੈ, ਉਹਦਾ ਨਾਮ ਲਿਖ ਕੇ ਜ਼ਰੂਰ ਕਮੈਂਟ ਕਰੋ।